ਜੈ ਮਾਤਾ ਦੀ। ਹਿਮਾਚਲ ਪੁਲਿਸ ਵੱਲੋਂ ਵੀ ਵਧੀਆ ਪ੍ਰਬੰਧ ਹੈ। ਦੇਖੋ, ਸਾਡੇ ਪੁਲਿਸ ਕਰਮਚਾਰੀ ਵੀ ਯਾਤਰੀਆਂ ਦਾ, ਜਿਹੜੇ ਸ਼ਰਧਾਲੂ ਨੇ, ਸਵਾਗਤ ਕਰ ਰਹੇ ਨੇ ਉਹਨਾਂ ਦਾ।
ਚੌਥਾ ਨਵਰਾਤਰਾ ਹੈ।
ਪਰ ਸ਼ਰਧਾਲੂਆਂ ਦੀ ਭੀੜ, ਇੰਨੀ ਸ਼ਰਧਾ ਕਿ ਬਾਰਿਸ਼ ਦੇ ਵਿੱਚ ਵੀ, ਦੇਖੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਅਸੀਂ। ਇਹ ਦੇਖੋ, ਇਹ ਭਗਤ ਹੈ ਇੱਕ, ਕਾਫੀ ਭੀੜ ਹੋਣ ਦੇ ਬਾਵਜੂਦ ਵੀ ਆਪਣੀ ਆਪਣੀ ਸ਼ਰਧਾ ਹੁੰਦੀ ਹੈ ਤੇ ਡੰਡੌਤ ਕਰਦੇ ਜਾ ਰਹੇ ਨੇ। ਬਹੁਤ ਸਖਤ ਸੁਰੱਖਿਆ ਪ੍ਰਬੰਧ ਨੇ। ਦੇਖੋ ਕਿੰਨੇ ਪਿਆਰ ਦੇ ਨਾਲ। ਹਿਮਾਚਲ ਪੁਲਿਸ ਵੱਲੋਂ ਵੀ ਵਧੀਆ ਪ੍ਰਬੰਧ ਹੈ। ਦੇਖੋ, ਸਾਡੇ ਪੁਲਿਸ ਕਰਮਚਾਰੀ ਵੀ ਯਾਤਰੀਆਂ ਦਾ, ਜਿਹੜੇ ਸ਼ਰਧਾਲੂ ਨੇ, ਸਵਾਗਤ ਕਰ ਰਹੇ ਨੇ ਉਹਨਾਂ ਦਾ। ਇਹ ਦੇਖੋ, ਸ਼ਰਧਾਲੂ ਕੋਈ ਸੰਗਰੂਰ ਤੋਂ ਆਇਆ। ਇਹ ਦੇਖੋ ਸਰਦਾਰ ਜੀ। ਸਰਦਾਰ ਜੀ, ਕਿੱਥੋਂ ਆਏ ਹੋ?
ਸੰਗਰੂਰ ਤੋਂ ਆਏ ਜੀ।
ਕਿੱਥੋਂ ਆਏ ਹੋ?
ਹਰਿਆਣੇ ਤੋਂ ਜੀ।
ਮਾਤਾ ਨੈਣਾ ਦੇਵੀ ਬਾਰੇ ਪਤਾ ਕੁਛ? ਪਤਾ ਨਹੀਂ। ਤਸਵੀਰਾਂ ਤੁਹਾਡੇ ਕੋਲ ਅਸੀਂ ਸਾਂਝੀਆਂ ਕਰ ਰਹੇ ਹਾਂ ਮਾਤਾ ਨੈਣਾ ਦੇਵੀ ਮੰਦਿਰ ਤੋਂ। ਚੌਥਾ ਨਵਰਾਤਰਾ ਹੈ, ਬਾਰਿਸ਼ ਵੀ ਹੋ ਰਹੀ ਹੈ, ਪਰ ਸ਼ਰਧਾਲੂਆਂ ਦੀ ਭੀੜ, ਇੰਨੀ ਸ਼ਰਧਾ ਕਿ ਬਾਰਿਸ਼ ਦੇ ਵਿੱਚ ਵੀ, ਦੇਖੋ, ਤਸਵੀਰਾਂ ਤੁਹਾਡੇ ਕੋਲ ਸਾਂਝੀਆਂ ਕਰ ਰਹੇ ਹਾਂ ਅਸੀਂ ਮਾਤਾ ਨੈਣਾ ਦੇਵੀ ਦੇ ਮੰਦਿਰ ਤੋਂ। ਦੇਖੋ, ਸ਼ਰਧਾਲੂ ਆਏ ਨੇ। ਇਹ ਦੇਖੋ, ਇਹ ਭਗਤ ਹੈ ਇੱਕ, ਕਾਫੀ ਭੀੜ ਹੋਣ ਦੇ ਬਾਵਜੂਦ ਵੀ ਆਪਣੀ ਆਪਣੀ ਸ਼ਰਧਾ ਹੁੰਦੀ ਹੈ ਤੇ ਡੰਡੌਤ ਕਰਦੇ ਜਾ ਰਹੇ ਨੇ। ਬਹੁਤ ਸਖਤ ਸੁਰੱਖਿਆ ਪ੍ਰਬੰਧ ਨੇ। ਦੇਖੋ ਕਿੰਨੇ ਪਿਆਰ ਦੇ ਨਾਲ। ਬਾਰਿਸ਼ ਵੀ ਹੈ, ਮੌਸਮ ਵੀ ਖਰਾਬ ਹੈ, ਪਰ ਦੇਖੋ ਇੱਧਰ ਐਂਟਰ ਹੋ ਗਏ ਅਸੀਂ ਮਾਤਾ ਦੇ ਮੰਦਿਰ ਦੇ ਅੰਦਰ। ਤੇ ਦੇਖੋ, ਸ਼ਰਧਾਲੂ ਆਪਣੀ ਆਪਣੀ ਸ਼ਰਧਾ ਦੇ ਨਾਲ, ਇਹਨੂੰ ਕੜਾਹੀ ਕਹਿੰਦੇ ਨੇ, ਕੋਈ 100 ਰੁਪਏ ਦੀ ਸੁੱਖ ਲੈਂਦਾ ਮਾਤਾ ਦੇ ਦਰ ਤੇ, ਕੋਈ 1000 ਰੁਪਏ ਦੀ, ਜਿੰਨੀ ਸ਼ਰਧਾ ਏ।
ਮਾਤਾ ਨੇ ਕਮੀ ਕੋਈ ਰੱਖੀ ਨਹੀਂ ਜੀ ਸਾਡੀ ਲਈ ਜੀ।
ਅੱਛਾ ਜੀ।
ਬਹੁਤ ਫੁੱਲ ਫੁੱਲ ਕਿਰਪਾ ਜੀ ਮਾਤਾ ਦੀ, ਬਹੁਤ ਵਧੀਆ ਅਰੇਂਜਮੈਂਟ ਆ ਜੀ।
ਕਿੰਨੇ ਸਾਲ ਤੋਂ ਆ ਰਹੇ ਹੋ?
ਅਸੀਂ ਤਾਂ ਬਹੁਤ ਬਚਪਨ ਤੋਂ ਹੀ ਆ ਰਹੇ ਹਾਂ ਜੀ, ਸਾਡੀ ਝੰਡ ਵੀ ਇੱਥੇ ਹੀ ਰਹਿੰਦੀ ਹੈ।
ਅੱਛਾ ਜੀ। ਹਿਮਾਚਲ ਪੁਲਿਸ ਵੱਲੋਂ ਵੀ ਵਧੀਆ ਪ੍ਰਬੰਧ ਹੈ। ਦੇਖੋ, ਸਾਡੇ ਪੁਲਿਸ ਕਰਮਚਾਰੀ ਵੀ ਯਾਤਰੀਆਂ ਦਾ, ਜਿਹੜੇ ਸ਼ਰਧਾਲੂ ਨੇ, ਸਵਾਗਤ ਕਰ ਰਹੇ ਨੇ ਉਹਨਾਂ ਦਾ। ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਮਾਤਾ ਦੇ ਮੰਦਿਰ ਸਜਾਏ ਗਏ ਨੇ।
ਬਹੁਤ ਹੀ ਸੋਹਣੇ ਢੰਗ ਦੇ ਨਾਲ ਸ਼ਿੰਗਾਰੇ ਹੋਏ ਮਾਤਾ ਨੈਣਾ ਦੇਵੀ ਦੇ ਮੰਦਿਰ, ਜਿੱਥੇ ਮਾਤਾ ਪਿੰਡੀ ਦੇ ਰੂਪ ਵਿੱਚ ਮੌਜੂਦ ਹੈ। ਤੇ ਤਸਵੀਰਾਂ ਤੁਹਾਡੇ ਨਾਲ ਅਸੀਂ ਮਾਤਾ ਨੈਣਾ ਦੇਵੀ ਮੰਦਿਰ ਤੋਂ ਸਾਂਝੀਆਂ ਕਰ ਰਹੇ ਨੇ। ਛੋਟੇ ਛੋਟੇ ਬੱਚੇ। ਬੋਲੋ ਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ। ਸੰਗਤਾਂ ਦੀ, ਸ਼ਰਧਾਲੂਆਂ ਦੀ ਸੇਵਾ ਵਿੱਚ ਲੱਗੇ ਹੋਏ ਨੇ। ਬਹੁਤ ਹੀ ਵਧੀਆ ਪ੍ਰਬੰਧ ਨੇ। ਇੱਧਰ ਤਸਵੀਰਾਂ ਦਿਖਾ ਰਿਹਾ, ਮਾਤਾ ਦੇ ਮੰਦਿਰ ਬਹੁਤ ਸੋਹਣੇ ਢੰਗ ਦੇ ਨਾਲ ਸਜਾਏ ਹੋਏ ਨੇ। ਦੁਰਗਾ ਸੇਵਾ ਦਲ ਪੰਜਾਬ ਤੋਂ ਨੇ। ਕਿੰਨੇ ਦੇਰ ਤੋਂ ਸੇਵਾ ਕਰ ਰਹੇ ਹੋ ਜੀ?
ਮੈਨੂੰ ਤਕਰੀਬਨ ਜੀ 35 ਕੁ ਸਾਲ ਹੋ ਗਏ ਜੀ।
ਅੱਛਾ ਜੀ, ਹਰ ਸਾਲ ਕਰਦੇ ਹੋ?
ਹਾਂਜੀ, ਹਰ ਸਾਲ ਸੇਵਾ ਚੱਲਦੀ ਹੈ ਸਾਡੀ ਦੁਰਗਾ ਸੇਵਾ ਦਲ ਦੇ ਵੱਲੋਂ। ਪੰਜਾਬ 'ਚ ਵੀ ਹੈ, ਨੈਣਾ ਦੇਵੀ, ਮਨਸਾ ਦੇਵੀ, ਹਰਿਦੁਆਰ, ਇਲਾਹਾਬਾਦ, ਰਿਸ਼ੀਕੇਸ਼, ਜਿੱਥੇ ਵੀ ਜਾਂਦੇ ਆ ਸਾਡੇ ਕੈਂਪ ਲੰਗਰ ਵੀ ਚੱਲਦਾ ਮੈਡੀਕਲ ਤੇ ਦਵਾਈਆਂ ਦਾ ਵੀ ਸਾਡਾ ਲੰਗਰ ਚੱਲਦਾ।
ਹੋਏ ਮਾਤਾ ਦੇ ਭਵਨ ਸਾਹਮਣੇ ਹਿਮਾਚਲ ਪੁਲਿਸ ਦੇ ਜਵਾਨ ਤੇ ਦੂਸਰੇ ਸੇਵਾ ਦਲ ਵਾਲੇ। ਇਹ ਮਾਤਾ ਦਾ ਮੰਦਿਰ ਹੈ ਤੇ ਕਰੋ ਦਰਸ਼ਨ, ਲਵਾਓ ਮਾਤਾ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ। ਇਹ ਦੇਖੋ, ਮਾਤਾ ਦੇ ਦਰ ਤੇ ਚੁੰਨਰੀਆਂ ਚੜਾ ਰਹੇ ਨੇ, ਕੋਈ ਖੰਮਣੀ ਬੰਨ੍ਹ ਰਿਹਾ ਹੈ। ਇਹ ਬਾਈ ਜੀ ਦੇਖੋ ਲੈ ਕੇ ਆ ਰਹੇ ਨੇ ਸ਼ਾਇਦ ਕੜਾਹੀ। ਇੱਧਰ ਹਿਮਾਚਲ ਪੁਲਿਸ ਦੇ ਸੇਵਾ ਦਲ ਵਾਲੇ ਵਧੀਆ ਪੰਜਾਬ ਦੇ ਨੇ। ਹਾਂ, ਦੁਰਗਾ ਸੇਵਾ ਦਲ।
ਹਾਂਜੀ, ਹਾਂਜੀ।
ਤੇ ਸਾਡੇ ਸਰਦਾਰ ਜੀ ਦੇਖੋ, ਚਲੋ ਜੀ ਚਲੋ।
ਕੀ ਜੈ! ਬੋਲ ਸੱਚੇ ਦਰਬਾਰ ਕੀ ਜੈ! ਬੋਲ ਸੱਚੇ ਦਰਬਾਰ ਕੀ ਜੈ! ਬੋਲ ਸੱਚੇ ਦਰਬਾਰ ਕੀ ਜੈ!
ਲਓ ਜੀ, ਕਰੋ ਦਰਸ਼ਨ ਮੰਦਰ ਮਾਤਾ ਨੈਣਾ ਦੇਵੀ। ਇੱਥੇ ਬਾਰੇ ਬਾਅਦ ਚ ਗੱਲਬਾਤ ਕਰਾਂਗੇ, ਪਹਿਲਾਂ ਦਰਸ਼ਨ ਕਰੋ, ਹਾਜ਼ਰੀਆਂ ਲਵਾਓ। ਬਾਰਿਸ਼ ਵੀ ਹੋ ਰਹੀ ਹੈ, ਮੌਸਮ ਵੀ ਠੰਡਾ ਹੈ। ਪੰਜਾਬ ਦੇ ਵਿੱਚ ਗਰਮੀ ਪੈ ਰਹੀ ਹੈ, ਇੱਧਰ ਮਾਤਾ ਨੇ ਸ਼ਰਧਾਲੂਆਂ ਦੀ ਸੁਣ ਲਈ ਹੈ। ਇੰਦਰ ਦੇਵਤਾ ਦਿਆਲ ਹੋਇਆ ਫਿਰਦਾ ਹੈ।
ਇਹ ਦੇਖੋ ਸ਼ਰਧਾਲੂ ਕੋਈ ਸੰਗਰੂਰ ਤੋਂ ਆਇਆ। ਇਹ ਦੇਖੋ ਸਰਦਾਰ ਜੀ। ਸਰਦਾਰ ਜੀ, ਕਿੱਥੋਂ ਆਏ ਹੋ?
ਸੰਗਰੂਰ ਤੋਂ ਆਏ ਜੀ।
ਕਿੱਥੋਂ ਆਏ ਹੋ? ਮਾਤਾ ਨੈਣਾ ਦੇਵੀ ਬਾਰੇ ਪਤਾ ਕੁਛ? ਨਾ, ਪਤਾ ਨਹੀਂ। ਇਹ ਦੇਖੋ ਸਾਡੇ ਭਰਾ, ਕਿੱਥੋਂ ਆਏ ਹੋ ਜੀ?
ਸੰਗਰੂਰ ਤੋਂ ਜੀ।
ਕਿੰਨੇ ਸਾਲ ਹੋ ਗਏ ਆਉਂਦਿਆਂ ਨੂੰ?
ਬਹੁਤ ਸਾਲ, 15-16 ਸਾਲ ਹੋ ਗਏ ਜੀ। ਹਸਬੈਂਡ ਨੂੰ ਆਉਂਦੇ ਨੇ, ਮੈਨੂੰ 4 ਸਾਲ ਹੋ ਗਏ।
4 ਸਾਲ ਹੋ ਗਏ ਜੀ।